ਸਾਰੇ ਮਿੱਤਰ ਪਿਆਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਬਾਈ। ਮੈਂ ਤੁਹਾਡਾ ਅਰਸ਼ੀ ਤੇ ਮੈਂ ਨਾ ਇੱਕ ਗਾਣਾ ਲਿਖਿਆ ਟੁੱਟਿਆ ਭੱਜਿਆ ਜਿਹਾ ਜੀ, ਸਾਰਿਆਂ ਨੂੰ ਦੱਸਦਾ ਵੀ ਜੇ ਚੰਗਾ ਲੱਗਿਆ ਤਾਂ ਕੇਰਾਂ ਮੈਂ ਇੱਕ ਪੈਰਾ ਗਾ ਕੇ ਪਾਉਣਾ, ਤੇ ਚੰਗਾ ਲੱਗਿਆ ਤਾਂ ਲਾਈਕ ਸ਼ੇਅਰ ਕਰਿਓ, ਫਿਰ ਆਪਾਂ ਰਿਕਾਰਡ ਕਰਕੇ ਰਿਕਾਰਡ ਕਰਾ ਕੇ ਪਾਵਾਂਗੇ ਜੀ। ਲਓ ਸੁਣੋ ਫਿਰ। ਹੋ ਤੇਰੇ ਕਾਲੇ ਕਾਲੇ ਕੇਸ ਨੀ ਘਟਾਵਾਂ ਵਰਗੇ, ਸੁਰਗਾਂ ਨੂੰ ਜਾਂਦੇ ਹੋਏ ਰਾਵਾਂ ਵਰਗੇ। ਤੇਰੇ ਕਾਲੇ ਕਾਲੇ ਕੇਸ ਨੀ ਘਟਾਵਾਂ ਵਰਗੇ, ਸੁਰਗਾਂ ਨੂੰ ਜਾਂਦੇ ਹੋਏ ਰਾਵਾਂ ਵਰਗੇ। ਤੇਰੇ ਬਾਰੇ ਦਿਨ ਰਾਤ ਰਹਾਂ ਸੋਚਦਾ ਨੀ, ਤੇਰੇ ਬਾਰੇ ਦਿਨ ਰਾਤ ਰਹਾਂ ਸੋਚਦਾ, ਬੈਠਾ ਚਿੱਤ ਨੂੰ ਚਿਤਮਣੀ ਲਾ ਕੇ। ਮਿੱਤਰਾਂ ਨੂੰ ਚੜ੍ਹਨੋਂ ਸ਼ਰਾਬ ਹਟ ਗਈ ਨੀ, ਕਾਹਦਾ ਵੇਖ ਗਈ ਅੱਖਾਂ 'ਚ ਅੱਖਾਂ ਪਾ ਕੇ। ਮਿੱਤਰਾਂ ਨੂੰ ਚੜ੍ਹਨੋਂ ਸ਼ਰਾਬ ਹਟ ਗਈ ਨੀ, ਕਾਹਦਾ ਵੇਖ ਗਈ ਅੱਖਾਂ 'ਚ ਅੱਖਾਂ ਪਾ ਕੇ ਹੋ। ਧੰਨਵਾਦ ਜੀ।